छिपकली है ना ये?
हाँ, छिपकली है भाई, छिपकली है बिल्कुल।
ਤਾਂ ਇੱਕ ਹੋਰ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ। ਬਾਜ਼ਾਰ ਦੇ ਵਿੱਚ ਉਸ ਵੇਲੇ ਹੜਕੰਪ ਮੱਚ ਜਾਂਦਾ ਹੈ, ਲੋਕ ਹੰਗਾਮਾ ਕਰਨ ਲੱਗ ਜਾਂਦੇ ਨੇ ਜਦੋਂ ਭਟੂਰੇ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਤਾਂ ਬਿਲਕੁਲ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਬਾਹਰਲਾ ਖਾਣਾ ਖਾਣ ਲਈ ਆਉਂਦੇ ਨੇ ਤੇ ਉਦੋਂ ਭਟੂਰੇ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਜਦੋਂ ਖਬਰ ਪਤਾ ਲੱਗਦੀ ਹੈ, ਜੀ ਹਾਂ, ਆਸੇ-ਪਾਸੇ ਦੇ ਲੋਕ ਨੇ ਜਿਹੜੇ ਇਕੱਠੇ ਹੋ ਕੇ ਬਾਜ਼ਾਰ ਦੇ ਵਿੱਚ ਹੰਗਾਮਾ ਕਰ ਲੈਂਦੇ ਨੇ, ਆਪਣੇ ਫੋਨਾਂ ਦੇ ਵਿੱਚ ਵੀਡੀਓਜ਼ ਬਣਾ ਲੈਂਦੇ ਨੇ ਤੇ ਵਾਇਰਲ ਕਰ ਦਿੰਦੇ ਨੇ। ਇਸੇ ਤਰੀਕੇ ਨਾਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਦੋਂ ਇੱਕ ਫੈਮਿਲੀ ਬਾਜ਼ਾਰ ਦੇ ਵਿੱਚ ਭਟੂਰੇ ਖਾਣ ਜਾਂਦੀ ਹੈ, ਜੀ ਹਾਂ, ਨਿੱਜੀ ਦੁਕਾਨ ਤੇ ਭਟੂਰੇ ਖਾਣ ਜਾਂਦੀ ਹੈ ਤੇ ਜਦੋਂ ਭਟੂਰੇ ਦੀ ਬੁਰਕੀ ਤੋੜਦੇ ਨੇ ਤਾਂ ਭਟੂਰੇ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ, ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਂਦੇ ਨੇ, ਚੀਕ ਚੰਘਿਆੜਾ ਪਾਉਣ ਲੱਗ ਜਾਂਦੇ ਨੇ। ਜਦੋਂ ਬਾਜ਼ਾਰ ਦੇ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਸਾਰੀ ਦੀ ਸਾਰੀ ਗਲਤੀ ਲੇਬਰ ਦੀ ਹੈ, ਮੈਂ ਲੇਬਰ ਨੂੰ ਇਸ ਕਰਕੇ ਮਾਫ ਤਾਂ ਨਹੀਂ ਕਰ ਸਕਦਾ, ਪਰ ਮੈਂ ਅੱਗੇ ਤੋਂ ਜ਼ਰੂਰ ਧਿਆਨ ਰੱਖਾਂਗਾ। ਜੀ ਹਾਂ, ਉਸਨੇ ਮਾਫੀ ਮੰਗੀ ਹੈ ਲੋਕਾਂ ਤੋਂ। ਇਸ ਦੇ ਕਾਰਨ ਲੋਕ ਨੇ ਜਿਹੜੇ ਉਹ ਵੀ ਥੋੜੇ ਸ਼ਾਂਤ ਨਜ਼ਰ ਆਏ ਨੇ, ਪਰ ਇੱਕ ਵਾਰ ਹੰਗਾਮਾ ਹੋ ਜਾਂਦਾ ਹੈ ਜਦੋਂ ਭਟੂਰਿਆਂ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਜੀ ਹਾਂ, ਇਹ ਕੋਈ ਮਾਮੂਲੀ ਜਿਹੀ ਗੱਲ ਨਹੀਂ, ਅਗਰ ਉਸ ਨੂੰ ਕੋਈ ਵੀ ਖਾ ਲੈਂਦਾ ਤਾਂ ਉਸਦੀ ਜਾਨ ਨੂੰ ਨੁਕਸਾਨ ਹੋ ਸਕਦਾ ਸੀ, ਉਸ ਨੂੰ ਮੌਤ ਵੀ ਆ ਸਕਦੀ ਸੀ, ਹੋ ਸਕਦਾ ਹੈ ਉਸ ਨੂੰ ਕੋਈ ਭਿਆਨਕ ਬਿਮਾਰੀ ਲੱਗ ਜਾਵੇ। ਜੀ ਹਾਂ, ਉਹ ਆਪਣੀ ਜਾਨ ਤੋਂ ਹੱਥ ਧੋ ਕੇ ਬੈਠ ਸਕਦਾ ਸੀ। ਕਿ ਆਖਿਰਕਾਰ ਇੰਨੀ ਵੱਡੀ ਲਾਪਰਵਾਹੀ ਕਿਸ ਤਰੀਕੇ ਦੇ ਨਾਲ ਦੁਕਾਨਦਾਰ ਕਰ ਸਕਦੇ ਨੇ, ਕਿਸ ਤਰੀਕੇ ਦੇ ਨਾਲ ਉਹ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਸਕਦੇ ਨੇ? ਤਾਂ ਇਸ ਸੰਬੰਧੀ ਕੀ ਹੈ ਤੁਹਾਡੀ ਰਾਏ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news.
छिपकली है ना ये?
हाँ, छिपकली है भाई, छिपकली है बिल्कुल।
ਤਾਂ ਇੱਕ ਹੋਰ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ। ਬਾਜ਼ਾਰ ਦੇ ਵਿੱਚ ਉਸ ਵੇਲੇ ਹੜਕੰਪ ਮੱਚ ਜਾਂਦਾ ਹੈ, ਲੋਕ ਹੰਗਾਮਾ ਕਰਨ ਲੱਗ ਜਾਂਦੇ ਨੇ ਜਦੋਂ ਭਟੂਰੇ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਤਾਂ ਬਿਲਕੁਲ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਬਾਹਰਲਾ ਖਾਣਾ ਖਾਣ ਲਈ ਆਉਂਦੇ ਨੇ ਤੇ ਉਦੋਂ ਭਟੂਰੇ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਜਦੋਂ ਖਬਰ ਪਤਾ ਲੱਗਦੀ ਹੈ, ਜੀ ਹਾਂ, ਆਸੇ-ਪਾਸੇ ਦੇ ਲੋਕ ਨੇ ਜਿਹੜੇ ਇਕੱਠੇ ਹੋ ਕੇ ਬਾਜ਼ਾਰ ਦੇ ਵਿੱਚ ਹੰਗਾਮਾ ਕਰ ਲੈਂਦੇ ਨੇ, ਆਪਣੇ ਫੋਨਾਂ ਦੇ ਵਿੱਚ ਵੀਡੀਓਜ਼ ਬਣਾ ਲੈਂਦੇ ਨੇ ਤੇ ਵਾਇਰਲ ਕਰ ਦਿੰਦੇ ਨੇ। ਇਸੇ ਤਰੀਕੇ ਨਾਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਦੋਂ ਇੱਕ ਫੈਮਿਲੀ ਬਾਜ਼ਾਰ ਦੇ ਵਿੱਚ ਭਟੂਰੇ ਖਾਣ ਜਾਂਦੀ ਹੈ, ਜੀ ਹਾਂ, ਨਿੱਜੀ ਦੁਕਾਨ ਤੇ ਭਟੂਰੇ ਖਾਣ ਜਾਂਦੀ ਹੈ ਤੇ ਜਦੋਂ ਭਟੂਰੇ ਦੀ ਬੁਰਕੀ ਤੋੜਦੇ ਨੇ ਤਾਂ ਭਟੂਰੇ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ, ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਂਦੇ ਨੇ, ਚੀਕ ਚੰਘਿਆੜਾ ਪਾਉਣ ਲੱਗ ਜਾਂਦੇ ਨੇ। ਜਦੋਂ ਬਾਜ਼ਾਰ ਦੇ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਸਾਰੀ ਦੀ ਸਾਰੀ ਗਲਤੀ ਲੇਬਰ ਦੀ ਹੈ, ਮੈਂ ਲੇਬਰ ਨੂੰ ਇਸ ਕਰਕੇ ਮਾਫ ਤਾਂ ਨਹੀਂ ਕਰ ਸਕਦਾ, ਪਰ ਮੈਂ ਅੱਗੇ ਤੋਂ ਜ਼ਰੂਰ ਧਿਆਨ ਰੱਖਾਂਗਾ। ਜੀ ਹਾਂ, ਉਸਨੇ ਮਾਫੀ ਮੰਗੀ ਹੈ ਲੋਕਾਂ ਤੋਂ। ਇਸ ਦੇ ਕਾਰਨ ਲੋਕ ਨੇ ਜਿਹੜੇ ਉਹ ਵੀ ਥੋੜੇ ਸ਼ਾਂਤ ਨਜ਼ਰ ਆਏ ਨੇ, ਪਰ ਇੱਕ ਵਾਰ ਹੰਗਾਮਾ ਹੋ ਜਾਂਦਾ ਹੈ ਜਦੋਂ ਭਟੂਰਿਆਂ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਜੀ ਹਾਂ, ਇਹ ਕੋਈ ਮਾਮੂਲੀ ਜੀ ਗੱਲ ਨਹੀਂ, ਅਗਰ ਉਸ ਨੂੰ ਕੋਈ ਵੀ ਖਾ ਲੈਂਦਾ ਤਾਂ ਉਸਦੀ ਜਾਨ ਨੂੰ ਨੁਕਸਾਨ ਹੋ ਸਕਦਾ ਸੀ, ਉਸ ਨੂੰ ਮੌਤ ਵੀ ਆ ਸਕਦੀ ਸੀ, ਹੋ ਸਕਦਾ ਹੈ ਉਸ ਨੂੰ ਕੋਈ ਭਿਆਨਕ ਬਿਮਾਰੀ ਲੱਗ ਜਾਵੇ। ਜੀ ਹਾਂ, ਉਹ ਆਪਣੀ ਜਾਨ ਤੋਂ ਹੱਥ ਧੋ ਕੇ ਬੈਠ ਸਕਦਾ ਸੀ। ਕਿ ਆਖਿਰਕਾਰ ਇੰਨੀ ਵੱਡੀ ਲਾਪਰਵਾਹੀ ਕਿਸ ਤਰੀਕੇ ਦੇ ਨਾਲ ਦੁਕਾਨਦਾਰ ਕਰ ਸਕਦੇ ਨੇ, ਕਿਸ ਤਰੀਕੇ ਦੇ ਨਾਲ ਉਹ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਸਕਦੇ ਨੇ। ਤਾਂ ਇਸ ਸੰਬੰਧੀ ਕੀ ਹੈ ਤੁਹਾਡੀ ਰਾਏ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news.